ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਅੱਜ ਜੋ ਅਸੀਂ ਕੋਠੀ ਲੈ ਕੇ ਆਏ ਹਾਂ, ਇਹ ਕੋਠੀ ਅਜੇ ਪੂਰੀ ਤਿਆਰ ਨਹੀਂ ਹੋਈ, ਕਿਸੇ ਵਜ੍ਹਾ ਕਰਕੇ ਇਹਨਾਂ ਨੂੰ ਵੇਚਣੀ ਪੈ ਰਹੀ ਹੈ ਜੀ। ਇਹ ਦੋ ਗਲੀਆ ਕੋਠੀ ਹੈ, ਇਹਨੂੰ ਦੋ ਪਾਸੇ ਗਲੀ ਲੱਗਦੀ ਹੈ। ਇਹ ਕੋਠੀ ਸਾਰੀ ਨਕਸ਼ੇ ਤੇ ਤਿਆਰ ਹੋ ਰਹੀ ਸੀ। ਨਕਸ਼ਾ ਵੀ ਤੁਹਾਨੂੰ ਦਿਖਾ ਦੇਵਾਂਗੇ ਵੀਡੀਓ ਵਿੱਚ, ਤੁਸੀਂ ਵੀਡੀਓ ਪਹਿਲਾਂ ਸਾਰੀ ਦੇਖ ਲਓ ਇੱਕ ਵਾਰੀ। ਸਮਰਸੀਬਲ ਬੋਰ ਇਹਦੇ ਵਿੱਚ ਹੋਇਆ ਹੋਇਆ ਜੀ। ਤੁਹਾਨੂੰ ਇੱਕ ਵਾਰੀ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ। ਇੱਕ ਸਾਈਡ ਤੇ ਦੇਖ ਲਓ ਜੀ, ਸਾਰੇ ਪਾਸੇ ਜਗ੍ਹਾ ਛੱਡੀ ਹੋਈ ਹੈ, ਪੂਰੀ ਹਵਾਦਾਰ ਕੋਠੀ ਤਿਆਰ ਹੋ ਰਹੀ ਸੀ ਇਹ। ਇਹ ਵੱਡੇ 13 ਮਰਲਿਆਂ ਵਿੱਚ ਤਿਆਰ ਹੋ ਰਹੀ ਹੈ ਜੀ ਕੋਠੀ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਨੇ ਆ ਜੀ ਕਿੰਨੀ ਹੈ ਇਹਦੀ, ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਆ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਹਾਂ ਜੀ, ਇੱਕ ਸਾਈਡ ਤੇ ਕਿਚਨ ਬਣੀ ਹੋਈ ਹੈ, ਕਿਚਨ ਤੇ ਵਿੰਡੋ ਵੀ ਲੱਗੀ ਹੋਈ ਹੈ ਜੀ। ਕਿਚਨ ਬਹੁਤ ਖੁੱਲ੍ਹੀ ਡੁੱਲੀ ਬਣੀ ਹੋਈ ਹੈ। ਕਿਚਨ ਦੇ ਨਾਲ ਡਰਾਇੰਗ ਰੂਮ ਬਣਿਆ ਹੋਇਆ, ਤੁਹਾਨੂੰ ਵੀ ਦਿਖਾ ਦਿੰਨੇ ਆ। ਆਹ ਦੇਖੋ ਜੀ, ਆਹ ਡਰਾਇੰਗ ਰੂਮ ਬਣਿਆ ਸੀ। ਆਹ ਸਾਰਾ ਲੋਬੀ ਏਰੀਆ ਆ ਗਿਆ। ਲੋਬੀ ਵਿੱਚੋਂ ਹੀ ਇੱਕ ਸਾਈਡ ਤੇ ਪੌੜੀਆਂ ਉੱਪਰ ਚੜ੍ਹਦੀਆਂ ਹਨ। ਲੋਬੀ ਏਰੀਆ ਵੀ ਬਹੁਤ ਖੁੱਲ੍ਹਾ ਡੁੱਲਾ ਬਣਿਆ ਹੋਇਆ ਹੈ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ, ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਹਾਂ ਜੀ, ਬੈੱਡਰੂਮ ਬਣਿਆ ਹੋਇਆ ਸੀਗਾ ਜਿਹੜਾ ਤੁਹਾਨੂੰ ਦਿਖਾਇਆ। ਤੇ ਇੱਧਰ ਇੱਕ ਸਾਈਡ ਤੇ ਵਾਸ਼ਰੂਮ ਬਣਾਉਣ ਲਈ ਜਗ੍ਹਾ ਛੱਡੀ ਹੋਈ ਹੈ ਜੀ। ਇੱਥੇ ਵਾਸ਼ਰੂਮ ਬਣੇਗਾ ਤੇ ਇਹਦੇ ਸਾਹਮਣੇ ਪਾਸੇ ਇੱਕ ਸਾਈਡ ਤੇ ਹੋਰ ਬੈੱਡਰੂਮ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਜੀ।
ਆਹ ਜੀ ਬੈੱਡਰੂਮ ਬਣੇਗਾ ਇੱਥੇ। ਇਹਨੂੰ ਵੀ ਦੋ ਖਿੜਕੀਆਂ ਲੱਗੀਆਂ ਹੋਈਆਂ ਹਨ ਵੈਂਟੀਲੇਸ਼ਨ ਵਾਸਤੇ। ਇਹਦੇ ਨਾਲ ਹੀ ਅਟੈਚ ਵਾਸ਼ਰੂਮ ਬਣਾਉਣ ਲਈ ਜਗ੍ਹਾ ਛੱਡੀ ਹੋਈ ਹੈ। ਆਹ ਦੇਖੋ ਜੀ, ਇੱਥੇ ਕਾਫੀ ਖੁੱਲ੍ਹਾ ਡੁੱਲਾ ਵਾਸ਼ਰੂਮ ਬਣੇਗਾ। ਇੱਕ ਆਹ ਬੈੱਡਰੂਮ ਹੈ ਜੀ, ਇਹ 'ਚ ਵੀ ਖਿੜਕੀ ਲੱਗੀ ਹੋਈ ਹੈ ਜੀ। ਇਹਦੇ ਨਾਲ ਹੀ ਵਾਸ਼ਰੂਮ ਬਣਾਉਣ ਲਈ ਜਗ੍ਹਾ ਛੱਡੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਤੁਹਾਨੂੰ ਇੱਕ ਵਾਰੀ ਬਾਹਰੋਂ ਸਾਰਾ ਏਰੀਆ ਦਿਖਾ ਦਈਏ। ਆਹ ਦੇਖੋ, ਬਾਹਰੋਂ ਸਾਰਾ ਜਗ੍ਹਾ ਛੱਡ ਕੇ ਬਣਾਈ ਗਈ ਹੈ ਕੋਠੀ, ਤਾਂ ਕਿ ਸਾਰੇ ਪਾਸੇ ਖਿੜਕੀਆਂ ਲੱਗ ਸਕਣ। ਇਹਦੇ ਨਾਲ ਹੀ ਆਹ ਦੇਖੋ ਜੀ, ਇੱਥੇ ਵਾਸ਼ਰੂਮ ਬਣੇਗਾ। ਵਾਸ਼ਰੂਮ ਕਾਫੀ ਖੁੱਲ੍ਹਾ ਡੁੱਲਾ ਇੱਥੇ ਵੀ ਬਣੇਗਾ। ਤੁਹਾਨੂੰ ਮੈਂ ਇਸ ਦਾ ਨਕਸ਼ਾ ਵੀ ਦਿਖਾ ਦਿੰਨਾ, ਤੁਹਾਨੂੰ ਨਕਸ਼ਾ ਵੀ ਸਕਰੀਨ ਤੇ ਸ਼ੋਅ ਹੋ ਜਾਏਗਾ ਹੁਣੇ, ਤੁਸੀਂ ਦੇਖ ਲਿਓ ਉਹਨੂੰ ਵੀ। ਤੁਹਾਨੂੰ ਮਾਲਕਾਂ ਦਾ ਨੰਬਰ ਮੈਂ ਦੱਸ ਦਿੰਨਾ ਜੀ, ਸਕਰੀਨ ਤੇ ਤੁਹਾਨੂੰ ਸ਼ੋਅ ਹੋ ਜਾਏਗਾ, ਤੁਸੀਂ ਉਸ ਨੂੰ ਨੋਟ ਕਰ ਲਓ। ਨਾਲੇ ਤੁਹਾਨੂੰ ਡਿਮਾਂਡ ਵੀ ਮੈਂ ਸਕਰੀਨ ਤੇ ਲਿਖ ਕੇ ਦੱਸ ਦਿੰਨਾ ਵਾਂ, ਤੇ ਨਾਲੇ ਤੁਹਾਨੂੰ ਸ਼ਹਿਰ ਵੀ ਮੈਂ ਇੱਕ ਵਾਰੀ ਦੁਬਾਰਾ ਸਕਰੀਨ ਤੇ ਲਿਖ ਕੇ ਦੱਸ ਦਿੰਨਾ ਜੀ। ਥੰਬਨੇਲ ਤਾਂ ਆਪਾਂ ਦੱਸ ਹੀ ਦਿੰਦੇ ਹਾਂ, ਤੁਹਾਨੂੰ ਸਕਰੀਨ ਤੇ ਲਿਖ ਕੇ ਵੀ ਦੱਸ ਦਿੰਨਾ ਜੀ, ਤੁਸੀਂ ਨੋਟ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ ਕੋਠੀਆਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।